ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਭਾਈ ਕੱਟੂ ਸ਼ਾਹ ਦਾ ਸ਼ਹਿਦ ਲਿਆਉਣਾ ਆਪ ਜੀ ਨਾਲ ਵਾਰਤਾ ਸਾਂਝੀ ਕਰੀਏ। ਵਾਰਤਾ ਵਧੀਆ ਲੱਗੇ, ਸਾਡੇ YouTube channel Guru 13 TV ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਤਾਂ ਕਿ ਆਪ ਜੀ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਹੋਵੇ, ਵੱਧ ਤੋਂ ਵੱਧ ਇਤਿਹਾਸ ਆਪ ਜੀ ਨਾਲ ਸਾਂਝਾ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਈ, ਅਨੰਦ ਮੰਗਲ ਸੁਖ ਪਾਈ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਈ, ਅਨੰਦ ਮੰਗਲ ਸੁਖ ਪਾਈ। ਸੰਤੋ, ਰਾਮ ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ। ਅਨਦਿਨ ਸੁਕਿਰਤ ਕਰੀਏ ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਈ। ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਨੀ ਚਿਤ ਲਾਈ। ਉਸਤਤ ਕਰਹੁ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰ, ਸਤਿਗੁਰ ਕੀ ਸੱਚ ਸਾਖੀ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸੋਰਠ ਰਾਗ ਦੇ ਵਿੱਚ ਬਖਸ਼ਿਸ਼ਾਂ ਕਰਦੇ ਨੇ।
ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਅਨੰਦ ਮੰਗਲ ਸੁਖ ਪਾਏ। ਪੂਰੇ ਗੁਰੂ ਦੀ ਕਿਰਪਾ ਹੋਈ, ਮਨ ਦੀ ਇੱਛਾ ਪੂਰੀ ਹੋਈ, ਤੇ ਜਦੋਂ ਮਨ ਦੀ ਇੱਛਾ ਪੂਰੀ ਹੋਈ ਤੇ ਪਿਆਰਿਓ ਕਰ ਇਸ਼ਨਾਨ, ਆਪਣੇ ਮਨ ਨੂੰ ਪਵਿੱਤਰ ਇਸ਼ਨਾਨ ਕਰਾਇਆ ਤੇ ਸਾਡੇ ਗ੍ਰਹਿ ਹਿਰਦੇ ਘਰ ਦੇ ਵਿੱਚ ਪਰਮੇਸ਼ਰ ਦਾ ਆਗਮਨ ਹੋ ਗਿਆ। ਤੇ ਜਦੋਂ ਪਰਮੇਸ਼ਰ ਦਾ ਆਗਮਨ ਹੋ ਗਿਆ ਪਿਆਰਿਓ, ਤੇ ਅਨੰਦ ਮੰਗਲ ਸੁਖ ਪਾਏ, ਸੁਖਾਂ ਦੀ ਪ੍ਰਾਪਤੀ ਹੋ ਗਈ। ਸੰਤੋ, ਰਾਮ ਨਾਮ ਨਿਸ ਤਰੀਏ। ਹੈ ਗੁਰਮੁਖ ਪਿਆਰਿਓ, ਤਰਨਾ ਕਿਵੇਂ ਆ? ਕਿਸ ਤਰ੍ਹਾਂ ਭਵਜਲ ਸਮੁੰਦਰ ਨੂੰ ਤਰ ਸਕਦੇ ਆ? ਸਤਿਗੁਰੂ ਕਹਿੰਦੇ ਆ ਨਾਮ ਦੇ ਨਾਲ, ਪਰਮੇਸ਼ਰ ਦੇ ਨਾਮ ਦੇ ਨਿਸ ਤਰੀਏ, ਸਿਮਰਨ ਦੇ ਸਦਕਾ ਤਰਿਆ ਜਾਣਾ ਹੈ। ਊਠਤ ਬੈਠਤ ਹਰ ਹਰ ਧਿਆਈਐ, ਅਨਦਿਨ ਸੁਕਿਰਤ ਕਰੀਏ। ਕਿਉਂਕਿ ਸਤਿਗੁਰੂ ਨੇ ਸਾਨੂੰ ਜਿਹੜੀ ਬਖਸ਼ਿਸ਼ ਕੀਤੀ ਹੈ ਨਾ ਪਿਆਰਿਓ, ਜਾਪ ਸਾਨੂੰ ਬਖਸ਼ਿਸ਼ ਕੀਤਾ ਹੈ 24 ਘੰਟਿਆਂ ਦਾ ਲਗਾਤਾਰ ਸਵਾਸ ਸਵਾਸ ਜਪਣਾ। ਤੇ ਸਵਾਸ ਸਵਾਸ ਜਪਿਆ ਕਿਵੇਂ ਜਾਏਗਾ? ਜਿਸ ਤਰ੍ਹਾਂ ਪਿਆਰਿਓ ਸਾਡਾ ਸਾਹ ਅੰਦਰ ਆਉਂਦਾ ਹੈ, ਬਾਹਰ ਜਾਂਦਾ ਹੈ, ਲਗਾਤਾਰ ਨਿਰੰਤਰ ਚੱਲਦਾ ਹੈ। ਸਾਡੇ ਮਨ ਦੇ ਫੁਰਨੇ ਲਗਾਤਾਰ ਨਿਰੰਤਰ ਚੱਲਦੇ ਨੇ। ਸਾਡੇ ਮਨ ਦੀ ਪਿਆਰਿਓ ਇੰਨੀ ਸਪੀਡ ਹੈ, ਐਡਾ ਅਜੇ ਤੱਕ ਕੋਈ ਰਾਕਟ, ਕੋਈ ਮਜੈਲ ਬਣੀ ਨਹੀਂ। ਇੱਕ ਸੈਕਿੰਡ ਦੇ ਵਿੱਚ ਤੁਹਾਡੀ ਇਹ ਸਪੀਡ ਜਿਹੜੀ ਆ ਮਨ ਦੀ ਇੱਥੋਂ ਅਮਰੀਕਾ ਲੈ ਜਾਂਦੀ, ਇੰਨੇ ਚਿਰ 'ਚ ਕੋਈ ਸ਼ੈ ਜਾਂਦੀ ਨਹੀਂ। ਪਰ ਸਤਿਗੁਰੂ ਕਹਿੰਦੇ ਨੇ ਕਿ ਊਠਤ ਬੈਠਤ ਹਰ ਹਰ ਧਿਆਈਐ, ਅਣਦਿਨ ਸੁਕਿਰਤ ਕਰੀਏ। ਕੰਮ ਧੰਦਾ ਕਰੀ ਚੱਲੀਏ, ਜਿਹੜੀ ਇਹ ਸਪੀਡ ਬਣਾਉਣੀ ਹੈ ਨਾ, ਸਤਿਗੁਰੂ ਕਹਿੰਦੇ ਇਹ ਤੂੰ ਪਰਮੇਸ਼ਰ ਵੱਲੇ ਬਣਾ, ਸਿਮਰਨ ਵੱਲੇ ਬਣਾ। ਹਿਰਦੇ ਦੇ ਵਿੱਚ ਤੇਰੇ ਸਿਮਰਨ ਹੋਵੇ। ਧੰਨ ਜੀਉ ਕਹਿ ਜੁਗ ਮੈਂ ਮੁਖ ਤੇ ਹਰ ਚਿੱਤ ਮੈਂ ਜੁਧ ਵਿਚਾਰੇ। ਮੁਖ ਤੇ ਤੇਰੇ ਹਰੀ ਪਰਮਾਤਮਾ ਦਾ ਨਾਮ ਹੋਵੇ ਤੇ ਅਨਦਿਨ ਸੁਕਿਰਤ ਕਰੀਏ, ਤੇ ਬਾਕੀ ਤੂੰ ਕਿਰਤ ਜਿਹੜੀ ਕਰਨੀ ਉਹ ਆਪਣੀ ਕਰੀ ਚੱਲ। ਵਾਹਿਗੁਰੂ ਵਾਹਿਗੁਰੂ। ਇਹਨਾਂ ਦਿਨਾਂ ਦੇ ਵਿੱਚ ਪਿਆਰਿਓ, ਮੈਂ ਆਪ ਜੀ ਨਾਲ ਇੱਕ ਗੱਲ ਸਾਂਝੀ ਕਰਾਂ ਕਿ ਅਮਰਨਾਥ ਦੀ ਯਾਤਰਾ ਚੱਲਦੀ ਹੈ, ਅਮਰਨਾਥ ਦੀ। ਤੇ ਜਿਹੜੇ ਉਧਰ ਲੋਕ ਜਾਂਦੇ ਆ ਨਾ, ਦਾਸ ਨੂੰ ਜਾਣ ਦਾ ਮੌਕਾ ਮਿਲਿਆ ਸੀ, ਕਿਉਂਕਿ ਗੱਡੀਆਂ ਦਾ ਕੰਮ ਸੀ, ਪੈਸੰਜਰ ਲੈ ਕੇ ਜਾਣੇ। ਤੇ ਪਿਆਰਿਓ, ਉਧਰ ਜਦੋਂ ਜੰਮੂ ਕਸ਼ਮੀਰ ਦੇ ਵਿੱਚ ਵੜ ਜਾਈਦਾ ਹੈ ਤੇ ਉੱਥੇ ਉਹਨਾਂ ਦੇ ਮੂੰਹ ਤੇ ਇੱਕੋ ਹੀ ਗੱਲ ਹੁੰਦੀ ਹੈ, ਭੋਲੇ ਚਾਹ ਪੀਓ, ਭੋਲੇ ਲੰਗਰ ਛਕੋ। ਭੋਲੇ ਦਾ ਭਾਵ ਕੌਣ? ਭੋਲੇ, ਭੋਲੇ ਪਾਤਸ਼ਾਹ ਸ਼ਿਵ ਜੀ, ਸ਼ਿਵ ਜੀ ਦਾ ਨਾਮ। ਇਸ ਤਰੀਕੇ ਦੇ ਨਾਲ ਜਿਵੇਂ ਪਿਆਰਿਓ ਉਹ ਹਰ ਇੱਕ ਨੂੰ ਬੁਲਾਉਂਦੇ ਹੀ ਭੋਲੇ ਦੇ ਨਾਂ ਨਾਲ ਹੈ, ਯਾਨੀ ਕਿ ਸ਼ਿਵ ਜੀ ਦੇ ਨਾਂ ਨਾਲ। ਤੇ ਅਸੀਂ ਵੀ ਕੋਈ ਕਾਰਜ ਕਰਨਾ ਹੈ ਤੇ ਅਸੀਂ ਵਾਹਿਗੁਰੂ ਕਹਿ ਕੇ, ਆ ਕਰੋ ਵਾਹਿਗੁਰੂ ਜੀ, ਆਓ ਵਾਹਿਗੁਰੂ ਜੀ, ਜਾਓ ਵਾਹਿਗੁਰੂ ਜੀ। ਕਿੱਡੀ ਕੁ ਗੱਲ ਹੈ। ਸਤਿਗੁਰੂ ਇਹੀ ਕਹਿ ਰਹੇ ਨਾ, ਹੱਥ ਪਾਉ ਸਭ ਕਾਮ ਸਾਜ, ਚੀਤ ਨਿਰੰਜਨ ਨਾਲ ਰਹਾ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ। ਤੇ ਪਿਆਰਿਓ, ਜਿਹੜਾ ਇਹ ਮਾਰਗ ਆ ਨਾ, ਇਹਨੂੰ ਹਾਰੀ ਸਾਰੀ ਨਹੀਂ ਜੇ ਪਾ ਸਕਦਾ, ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਪਰਮੇਸ਼ਰ ਦੀ ਕਿਰਪਾ ਨਾਲ ਵੱਡੇ ਭਾਗ ਹੋਣ ਤੇ ਇਹ ਪ੍ਰਾਪਤੀ ਹੁੰਦੀ ਜੇ, ਨਹੀਂ ਤੇ ਨਹੀਂ ਹੁੰਦੀ। ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਆਸਣਾਂ ਤੇ ਡਟੇ ਹੋਏ ਨੇ। ਤੇ ਪਿਆਰਿਓ, ਜੰਮੂ ਕਸ਼ਮੀਰ ਵੱਲੋਂ ਹੀ ਸੰਗਤ ਚੱਲ ਕੇ ਆ ਰਹੀ ਹੈ। ਤੇ ਜੰਮੂ ਕਸ਼ਮੀਰ ਦੇ ਵੱਲੋਂ ਸੰਗਤ ਜਿਹੜੀ ਆ, ਕਿਸੇ ਦੇ ਮਨ ਦੇ ਵਿੱਚ ਫੁਰਨਾ ਆਇਆ ਕਿ ਸੋਹਣਾ ਸ਼ਹਿਦ ਬਣਾਇਆ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਰਪਣ ਕੀਤਾ ਜਾਵੇ। ਬੜੇ ਪਿਆਰ ਦੇ ਨਾਲ ਸ਼ਹਿਦ ਬਣਾਇਆ, ਸ਼ਹਿਦ ਤਿਆਰ ਕੀਤਾ, ਸਵੱਛ ਭਾਂਡੇ ਦੇ ਵਿੱਚ ਪਾਇਆ। ਸੰਗਤ ਚੱਲ ਪਈ ਜੰਮੂ ਕਸ਼ਮੀਰ ਤੋਂ। ਰਸਤੇ ਦੇ ਵਿੱਚ ਭਾਈ ਕੱਟੂ ਸ਼ਾਹ ਦਾ ਡੇਰਾ ਆਉਂਦਾ। ਭਾਈ ਕੱਟੂ ਸ਼ਾਹ ਦੇ ਰਾਤ ਗੁਜ਼ਾਰਨ ਵਾਸਤੇ ਡੇਰੇ ਦੇ ਵਿੱਚ ਰਹੇ। ਹੁਣ ਉਹ ਜਿਹੜਾ ਬਰਤਨ ਹੈ, ਉਹਨੂੰ ਟੰਗਣ ਵਾਸਤੇ ਕਦੀ ਇੱਧਰ ਦੇਖਦੇ ਨੇ, ਕਦੀ ਇੱਧਰ ਦੇਖਦੇ ਨੇ, ਕਦੀ ਇੱਧਰ ਦੇਖਦੇ ਨੇ। ਕੱਟੂ ਸ਼ਾਹ ਦੇ ਮਨ ਵਿੱਚ ਆਇਆ ਕਿ ਇਹ ਕੋਈ ਜ਼ਰੂਰੀ ਵਡਮੁੱਲੀ ਚੀਜ਼ ਹੋਵੇਗੀ, ਜਿਸ ਨੂੰ ਇਹ ਸੁੱਚਮ ਵਾਸਤੇ ਰੱਖ ਰਹੇ ਨੇ। ਹੁਣ ਪਿਆਰਿਓ, ਹਰਗੋਬਿੰਦ ਸਾਹਿਬ ਦੇ ਵਾਸਤੇ ਉਹ ਜਿਹੜਾ ਸ਼ਹਿਦ ਸੀ, ਮਨ ਦੇ ਵਿੱਚ ਤਾਂ ਆਉਂਦੀ ਹੈ ਨਾ, ਮਾਲਕ ਦੇ ਵਾਸਤੇ ਸ਼ਹਿਦ ਲੈ ਕੇ ਜਾਣਾ ਹੈ, ਸਾਡਾ ਸਵੱਛ ਹੋਵੇ, ਸਾਡਾ ਸੁੱਚਾ ਹੋਵੇ, ਜੂਠੇ ਹੱਥ ਨਾ ਲੱਗ ਜਾਣ, ਇੱਥੇ ਨਾ ਰੱਖਿਆ ਜਾਵੇ, ਉੱਥੇ ਨਾ ਰੱਖਿਆ ਜਾਵੇ। ਉਧਰੋਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਮਨ ਦੇ ਵਿੱਚ ਫੁਰਨਾ ਫੁਰਦਾ ਹੈ, ਤਾਂਘ ਫੁਰਦੀ ਹੈ, ਯਾਦ ਜੁੜਦੀ ਹੈ। ਜਿਵੇਂ ਆਪਾਂ ਉਹਨਾਂ ਗੱਲ ਕੀਤੀ ਹੈ ਨਾ, ਅਨਦਿਨ ਸੁਕਿਰਤ ਕਰੀਏ, ਕੰਮ ਕਰਦਿਆਂ ਕਰਦਿਆਂ ਰੱਬ ਦਾ ਨਾਮ ਜਪੀਏ। ਪਿਆਰਿਓ, ਜਦੋਂ ਉਸ ਨੂੰ ਜਪਾਂਗੇ ਤੇ ਉਹ ਸਾਡੇ ਚਿੱਤ ਵਿੱਚ ਹੋਵੇਗਾ। ਤੇ ਜਦੋਂ ਉਹਦਾ ਚਿੱਤ ਉਹ ਸੰਗਤ ਨੇ ਧਾਰਨ ਕੀਤਾ ਤੇ ਪਿਆਰਿਓ, ਸਤਿਗੁਰੂ ਦੇ ਮਨ ਦੇ ਵਿੱਚ ਤਾਂਘ ਵੱਜੀ, ਤਾਂਘ ਐਸੀ ਵੱਜੀ, ਉਹ ਮਨ ਦੀ ਬਿਰਤੀ ਜਿਹੜੀ ਹੈ ਕੱਟੂ ਸ਼ਾਹ ਦੇ ਵਿੱਚ ਪਹੁੰਚ ਗਈ।
ਕੱਟੂ ਸ਼ਾਹ ਕਹਿਣ ਲੱਗਾ, ਭਲਿਓ ਕੀ ਹੈ, ਇਹਨੂੰ ਬੜਾ ਸੰਭਾਲ ਸੰਭਾਲ ਕੇ ਰੱਖਦੇ ਹੋ? ਕਹਿੰਦੇ, ਹਰਗੋਬਿੰਦ ਸਾਹਿਬ ਜੀ ਵਾਸਤੇ ਸ਼ਹਿਦ ਲਾਹਿਆ ਹੋਇਆ ਹੈ, ਸ਼ਹਿਦ ਸਵੱਛ ਹੈ, ਲੈ ਕੇ ਜਾਣਾ ਹੈ, ਇਹ ਸਤਿਗੁਰਾਂ ਨੂੰ ਛਕਾਉਣਾ ਹੈ। ਹੁਣ ਪਿਆਰਿਓ, ਇਹ ਜਿਹੜਾ ਸ਼ਹਿਦ ਹੈ ਨਾ, ਇਹ ਸੁੱਚਾ ਹੈ, ਅੰਮ੍ਰਿਤ ਰੂਪੀ ਹੈ, ਜੂਠਾ ਨਹੀਂ ਹੁੰਦਾ। ਦੇਸੀ ਘਿਓ ਅੰਮ੍ਰਿਤ ਰੂਪੀ ਹੈ, ਜੂਠਾ ਨਹੀਂ ਹੁੰਦਾ। ਸ਼ਹਿਦ ਨੂੰ ਨੋਟ ਤੇ ਪਾ ਕੇ ਥੱਲੇ ਨੋਟ ਦੇ ਅੱਗ ਲਾ ਦਿਓ ਪਿਆਰਿਓ, ਨੋਟ ਨਹੀਂ ਸੜਦਾ। ਤਜਰਬਾ ਕਰਕੇ ਦੇਖ, ਇਤਨੀ ਸੁੱਚਮ, ਇਤਨੀ ਸ਼ਕਤੀ। ਹੁਣ ਤਾਂਘ ਹੈ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਤੇ ਮਨ ਹੈ ਕੱਟੂ ਦਾ। ਕੱਟੂ ਸ਼ਾਹ ਕਹਿਣ ਲੱਗਾ, ਭਲਿਓ ਥੋੜ੍ਹਾ ਜਿਹਾ ਚਖਾ ਹੀ ਦਿਓ, ਲੱਗਦਾ ਮੈਨੂੰ ਵੀ ਬਹੁਤ ਵਧੀਆ ਹੈ। ਤੇ ਜਿਹੜਾ ਗੁਰਮੁਖ ਪਿਆਰਾ ਲੈ ਕੇ ਜਾ ਰਿਹਾ ਸੀ, ਕਹਿਣ ਲੱਗਾ, ਭਲਿਆ ਇਹ ਹਰਗੋਬਿੰਦ ਸਾਹਿਬ ਵਾਸਤੇ ਹੈ, ਹਾਰੀ ਸਾਰੀ ਵਾਸਤੇ ਨਹੀਂ। ਪਰ ਅਸਲੀ ਗੱਲ ਕਿ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ। ਜਿਹੜਾ ਕੱਟੂ ਸ਼ਾਹ ਸੀ, ਉਹ ਗੁਰੂ ਘਰ ਦਾ ਬੜਾ ਸ਼ਰਧਾਲੂ ਸੀ, ਆਈ ਗਈ ਸੰਗਤ ਦੀ ਸਾਂਭ ਸੰਭਾਲ ਕਰਦਾ ਸੀ, ਸੇਵਾ ਸਿਮਰਨ ਕਰਦਾ ਸੀ, ਪਰਮੇਸ਼ਰ ਦਾ ਉਹਦੇ ਉੱਤੇ ਬੜਾ ਵਧੀਆ ਦਬਦਬਾ ਸੀ, ਪਿਆਰ ਸੀ, ਬਖਸ਼ਿਸ਼ ਸੀ, ਤੇ ਵੱਡੇ ਭਾਗਾਂ ਦੇ ਨਾਲ ਉਹਨੂੰ ਇਹ ਪ੍ਰਾਪਤੀ ਹੋਈ ਸੀ। ਸੋ ਉਥੇ ਨਾ ਛਕਾਇਆ ਗਿਆ। ਅਗਲੇ ਦਿਨ ਸੰਗਤ ਨੇ ਚਾਲਾ ਮਾਰਿਆ। ਦੂਜੇ ਦਿਨ ਜਦੋਂ ਜਾ ਕੇ ਆਪਣੇ ਹਰਗੋਬਿੰਦ ਸਾਹਿਬ ਜੀ ਦੇ ਦੀਵਾਨ ਦੇ ਵਿੱਚ ਹਾਜ਼ਰ ਹੋਏ ਪਿਆਰਿਓ, ਤੇ ਜਿਸ ਵੇਲੇ ਸਾਰੀਆਂ ਸੰਗਤਾਂ ਨੇ ਆਪਣੀ ਜਥਾ ਸ਼ਕਤ ਭੇਟਾਵਾਂ ਰੱਖੀਆਂ, ਭਾਈ ਕੱਟੂ ਸ਼ਾਹ ਨੇ ਵੀ ਜਾ ਕੇ ਡੱਬਾ ਰੱਖਿਆ ਤੇ ਗੁਰੂ ਸਾਹਿਬ ਮੁਸਕਰਾ ਪਏ, ਹੱਸ ਪਏ। ਕਹਿਣ ਲੱਗੇ, ਭਾਈ ਕੱਟੂ ਸ਼ਾਹ ਕੀ ਲੈ ਕੇ ਆਇਆ? ਕਹਿਣ ਲੱਗਾ, ਜੀ ਤੁਹਾਡੇ ਵਾਸਤੇ ਮੈਂ ਸ਼ੁੱਧ ਸਵੱਛ ਸ਼ਹਿਦ ਲੈ ਕੇ ਆਇਆ। ਬੜੇ ਖੁਸ਼ ਹੋਏ, ਕਹਿੰਦੇ, ਖੋਲ੍ਹ ਫਿਰ ਡੱਬਾ। ਪਿਆਰਿਓ, ਜਦੋਂ ਡੱਬਾ ਖੋਲ੍ਹਿਆ ਸ਼ਹਿਦ ਵਾਲਾ ਤੇ ਵਿੱਚ ਕੀੜੇ ਬਿਲਬਿਲਾਉਣ ਡਏ, ਕੀੜੇ ਕੀੜੇ। ਸ਼ਹਿਦ ਦੇ ਵਿੱਚ ਕੀੜਾ ਨਹੀਂ ਪੈਂਦਾ। ਤੇ ਬੜਾ ਪਰੇਸ਼ਾਨ ਹੋਇਆ ਕੱਟੂ ਸ਼ਾਹ, ਕਹਿਣ ਲੱਗਾ, ਸਤਿਗੁਰੂ ਇਹ ਕੀ ਖੇਡ? ਹੱਸ ਕੇ ਕਹਿਣ ਲੱਗੇ, ਜਿਸ ਵੇਲੇ ਸਾਡਾ ਦਿਲ ਕੀਤਾ ਸੀ ਉਦੋਂ ਸਾਨੂੰ ਤੂੰ ਸ਼ਹਿਦ ਦਿੱਤਾ ਨਹੀਂ। ਮਨ ਦੇ ਵਿੱਚ ਖਿਆਲ ਆਇਆ, ਇਹ ਬਚਨ ਕਿੱਥੇ ਕੀਤਾ ਸੀ, ਕਿਵੇਂ ਕੀਤਾ ਸੀ? ਸੁਰਤੀ ਚਲੀ ਗਈ ਕੱਟੂ ਸ਼ਾਹ ਕੋਲ। ਕਹਿੰਦਾ ਵੀ ਵਾਕਿਆ ਕੱਟੂ ਸ਼ਾਹ ਨੇ ਮੰਗਿਆ ਸੀ, ਸਤਿਗੁਰੂ ਤੁਹਾਡੇ ਸੇਵਕ ਨੇ ਮੰਗਿਆ ਸੀ, ਤੇ ਮੈਂ ਤਾਂ ਤੁਹਾਡੇ ਵਾਸਤੇ ਲੈ ਕੇ ਆਇਆ ਕਿ ਸਤਿਗੁਰੂ ਨੂੰ ਚਖਾ ਕੇ ਪਹਿਲਾਂ, ਬਾਅਦ ਚ ਚੱਖਾਂਗੇ। ਤੇ ਇਹ ਕੀ ਗੱਲ ਬਣੀ? ਕਹਿਣ ਲੱਗਾ, ਉਸ ਵੇਲੇ ਮੈਂ ਹੀ ਸਾਂ, ਕੱਟੂ ਸ਼ਾਹ ਨਹੀਂ ਸੀ।
ਕੱਟੂ ਸ਼ਾਹ ਦੇ ਹਿਰਦੇ ਦੇ ਵਿੱਚ ਮੈਂ ਸਾਂ ਤੇ ਮੈਂ ਹੀ ਮੰਗ ਕੀਤੀ ਸੀ। ਕਹਿਣ ਲੱਗੇ ਹੁਣ? ਕਹਿੰਦੇ ਹੁਣ ਡੱਬਾ ਬੰਦ ਕਰ ਲੈ, ਸਵੇਰੇ ਅੰਮ੍ਰਿਤ ਵੇਲੇ ਚਾਲੇ ਮਾਰਨੇ ਨੇ, ਜਿੰਨਾ ਚਿਰ ਕੱਟੂ ਸ਼ਾਹ ਨਹੀਂ ਛਕ ਲੈਂਦਾ ਓਨਾ ਚਿਰ ਅਸੀਂ ਇਹ ਨਹੀਂ ਛਕਾਂਗੇ। ਤੇ ਪਿਆਰਿਓ, ਅਗਲੇ ਦਿਨ ਉਹ ਸੰਗਤ ਜਦੋਂ ਵਾਪਸ ਗਈ, ਰਾਤ ਫਿਰ ਵਿਸਰਾਮ ਕੀਤਾ ਕੱਟੂ ਸ਼ਾਹ ਦੇ ਕੋਲ ਤੇ ਕੱਟੂ ਸ਼ਾਹ ਦੀ ਮਿੰਨਤ ਕੀਤੀ। ਕੱਟੂ ਸ਼ਾਹ ਦੇ ਪੈਰੀਂ ਡਿੱਗ ਪਿਆ, ਕਹਿਣ ਲੱਗਾ ਮੈਂ ਭੁੱਲ ਗਿਆ ਸੀ ਕਿ ਸਿੱਖ ਤੇ ਗੁਰੂ ਦੇ ਵਿੱਚ ਫਾਸਲਾ ਹੁੰਦਾ ਹੈ, ਪਰ ਨਹੀਂ, ਏਕ ਜੋਤ ਦੋਏ ਮੂਰਤੀ, ਜਿਹੜਾ ਗੁਰੂ ਦਾ ਅਸਲੀ ਸਿੱਖ ਹੈ ਹਿਰਦੇ ਦੇ ਵਿੱਚ ਪਰਮੇਸ਼ਰ ਉਹਦੇ ਹੁੰਦਾ ਹੈ। ਤੇ ਕਹਿਣ ਲੱਗਾ ਕੱਟੂ ਸ਼ਾਹ ਜੀ ਮਾਫ ਕਰਨਾ, ਮੈਂ ਤੁਹਾਨੂੰ ਸ਼ਹਿਦ ਨਹੀਂ ਸੀ ਚਖਾਇਆ, ਐ ਲਓ ਸ਼ਹਿਦ ਗੁਰੂ ਸਾਹਿਬ ਨੇ ਤੁਹਾਡੇ ਵਾਸਤੇ ਘੱਲਿਆ। ਪਿਆਰਿਓ, ਜਿਸ ਵੇਲੇ ਡੱਬਾ ਖੋਲ੍ਹਿਆ ਤੇ ਡੱਬੇ ਦੇ ਵਿੱਚ ਸ਼ੁੱਧ ਸਵੱਛ ਸ਼ਹਿਦ, ਕੋਈ ਕੀੜਾ ਨਹੀਂ, ਪਰਮੇਸ਼ਰ ਦੀ ਕਿਰਪਾ। ਸੋ ਕਹਿਣ ਦਾ ਭਾਵ ਕਿ ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਉਸ ਪਰਮੇਸ਼ਰ ਦੀ ਉਸਤਤੀ ਕਰੀਏ ਜਿਨੇ ਸਾਡੀ ਇੱਥੇ ਵੀ ਤੇ ਅੱਗੇ ਵੀ ਰੱਖਿਆ ਕਰਨੀ ਹੈ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਜੀ ਜੰਤ ਸਾਰੇ ਪਵਿੱਤਰ ਹੋ ਜਾਣਗੇ ਤੇ ਸਤਿਗੁਰੂ ਦੀਆਂ ਬਣਾਈਆਂ ਚੀਜ਼ਾਂ, ਸਤਿਗੁਰੂ ਨੂੰ ਅਰਪਣ ਕਰਨ ਵਾਲੀਆਂ ਚੀਜ਼ਾਂ ਵੀ ਪਵਿੱਤਰ ਹੋ ਜਾਣਗੀਆਂ। ਜਿਵੇਂ ਕੱਟੂ ਸ਼ਾਹ ਦਾ ਸ਼ਹਿਦ ਕੀੜਿਆਂ ਰਹਿਤ ਹੋ ਗਿਆ ਸੀ। ਬਿਘਨ ਬਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਤੇ ਪਿਆਰਿਓ, ਦੁੱਖ ਨਸ ਜਾਣਗੇ, ਵਿਘਨ ਦੂਰ ਹੋ ਜਾਣਗੇ। ਕਦੋਂ? ਜਦੋਂ ਸਤਿਗੁਰੂ ਦਾ ਨਾਮ ਅਸੀਂ ਹਿਰਦੇ ਦੇ ਵਿੱਚ ਦ੍ਰਿੜ ਕਰ ਲਿਆ, ਸਤਿਗੁਰੂ ਦੇ ਨਾਮ ਦੇ ਨਾਲ ਅਸੀਂ ਜੁੜ ਗਏ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਸਾਰੇ ਪਾਪ ਖਤਮ ਹੋ ਜਾਣਗੇ, ਸੁੱਖਾਂ ਦੀ ਪ੍ਰਾਪਤੀ ਹੋ ਜਾਏਗੀ, ਸ਼ਹਿਦ ਵਾਂਗੂ ਪਵਿੱਤਰ ਪਾਵਨ ਹੋ ਜਾਵਾਂਗੇ। ਤੇ ਜਦੋਂ ਹਿਰਦੇ ਘਰ ਦੇ ਵਿੱਚ ਪਰਮੇਸ਼ਰ ਆ ਗਿਆ, ਜਿਵੇਂ ਕੱਟੂ ਸ਼ਾਹ ਦੇ ਹਿਰਦੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨਿਵਾਸ ਕਰ ਲਿਆ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਅੱਜ ਦਾ ਹੁਕਮ ਸੋਰਠ ਰਾਗ ਵਿੱਚ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਬਖਸ਼ਿਸ਼ਾਂ ਕੀਤਾ ਹੋਇਆ ਸ਼ਬਦ ਹੁਕਮਨਾਮੇ ਤਹਿਤ ਜੋ ਆਪ ਜੀ ਨੇ ਸਰਵਣ ਕੀਤਾ। ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਔਰ ਨਾਲ ਆਪ ਜੀ ਨੂੰ ਕੱਟੂ ਸ਼ਾਹ ਦੀ ਵਾਰਤਾ ਸ਼ਹਿਦ ਵਾਲੀ ਸੁਣਾਈ। ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ ਔਰ ਗੱਜ ਕੇ ਫਤਿਹ ਗਜਾਈਏ। ਸਤਿਗੁਰੂ ਸਮੂਹ ਸੰਗਤਾਂ ਦੀ ਦਰ ਹਾਜ਼ਰੀ ਪ੍ਰਵਾਨ ਕਰਨ। ਦਰੋਂ ਘਰੋਂ ਨਾਮ ਦਾਨ, ਸਿੱਖੀ ਜੀਵਨ, ਚੜ੍ਹਦੀਆਂ ਕਲਾਂ, ਦੇਹੀ ਅਰੋਗਤਾ, ਤੰਦਰੁਸਤੀਆਂ, ਹਰ ਮੈਦਾਨ ਫਤਿਹ ਬਖਸ਼ਿਸ਼ ਕਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।